ਨਾਮ ਬ੍ਰਿਮ ਸਿੰਘ ਵੀ ਬ੍ਰਿਮ ਸਿੰਘ ਵੀ ਹੁਣੇ-ਹੁਣੇ ਜਿਹੜਾ ਤਕਬੀਰ ਬਾਦੋਂ ਦਾ ਜਿਹੜਾ ਫਾਇਲਾ ਲੰਘਿਆ ਤਾਂ ਕੁਝ ਸਵਾਲ ਪੁੱਬ ਹੋਏ ਆ। ਤਾਂ ਕੀ ਗੱਲਬਾਤ ਹੋਈ ਹੈ ਤੁਹਾਡੀ? ਗੱਲਬਾਤ ਉਹਨਾਂ ਨਾਲ ਆਪਾਂ ਇੱਕੋ ਹੀ ਇੱਕ ਦੋ ਸਵਾਲ ਕੀਤੇ ਨੇ। ਪਹਿਲਾਂ ਆਪਾਂ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਮੇਂ ਵਧੀਆ ਉਪਰਾਲਾ ਹੈ ਪਰ ਸਾਨੂੰ ਇਹ ਦੱਸੋ ਵੀ ਸਾਡੇ ਫਰੋਜਪੁਰ ਤੁਸੀਂ 5 ਸਾਲ ਤੁਸੀਂ ਸਾਡੇ ਮੌਜੂਦਾ ਐਮਪੀ ਐ 5 ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ। ਪਹਿਲਾ ਸਵਾਲ ਸਾਡਾ ਉਹਨਾਂ ਨੂੰ ਇਹ ਸੀ ਉਹ ਕਹਿੰਦੇ ਵੀ ਅਸੀਂ ਪੂਰਾ ਪੰਜਾਬ ਵੇਖਣਾ ਹੁੰਦਾ ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਅਸੀਂ ਦੂਜੀ ਗੱਲ ਇਹ ਕੀਤੀ ਵੀ ਜੇ ਤੁਸੀਂ ਸਾਰਾ ਪੰਜਾਬ ਵੇਖਣਾ ਹੁੰਦਾ ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ ਕਿੰਦੇ ਤੋਂ ਪੰਜਾਬ ਬਜਾਣਾ ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ ਅਸੀਂ ਉਹਨਾਂ ਨੂੰ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ ਕਹਿੰਦੇ ਇਹ ਚਿੱਟਾ ਕਿਨੇ ਲੈ ਕੇ ਆਉਂਦਾ ਜੇ ਤੁਸੀਂ ਕਹਿੰਦੇ ਜੇ ਇਹੀ ਪੰਜਾਬ ਬਚਾਉਣਾ ਅਸੀਂ ਜਿਹੜਾ ਬੇਬਦ ਬੇਅਦਬੀਆਂ ਹੋਈਆਂ ਨੇ ਉਹ ਕਿੰਦੀ ਸਰਕਾਰ 'ਚ ਹੋਈਆਂ ਨੇ ਗੈਂਗਸਟਰਵਾਦ ਆਇਆ ਉਹ ਕਿੰਨਾਂ ਦੀ ਸਰਕਾਰ 'ਚ ਆਇਆ ਆਪਾਂ ਪੰਜਾਬ ਬਚਾਉ ਕਿੰਦੇ ਤੋਂ ਕਰਨਾ ਰੇਤਾ ਦਾ ਜਿਹੜਾ ਘਟਾਲਾ ਸਾਰਾ ਕੁਝ ਹੋਇਆ ਕਿੰਨਾਂ ਦੀ ਸਰਕਾਰ 'ਚ ਹੋਇਆ ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਹ ਸਿਰਫ ਇੱਕ ਛੜਿਆੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ ਇਲੈਕਸ਼ਨ ਨੇੜੇ ਆ ਗਏ ਜੀ ਲਾਣੇ ਸ਼ੁਰੂ ਕਰਤੇ ਜਦੋਂ ਅਸੀਂ ਪੁੱਛਿਆ ਉਹਨਾਂ ਨੇ ਪਿੱਛੇ ਮਾਈਕ ਚੱਲਦਾ ਪਿਆ ਸੀ ਉਹਨਾਂ ਨਾਰੇ ਲਾਣੇ ਸ਼ੁਰੂ ਕਰਤੇ ਕੋਈ ਏਡਾ ਖਾਸ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਬੋ ਸਾਹਿਬ ਤੋਂ ਕੋਈ ਐਂ ਫੇਕ ਹੈ ਸਾਰਾ ਕੁਝ ਤਾਂ ਕਿੰਨਾ ਸਮਾਂ ਹੋ ਗਿਆ ਸੁਰਿੰਦਰ ਬਾਬ ਇੱਥੇ ਨਹੀਂ ਬੜੇ ਆ ਕੇ ਮੈਂ ਕਹਿੰਦਾ ਜੀ ਉਹ ਤਾਂ ਗੁੰਮਸ਼ੁਦਾ ਅਸੀਂ ਤਾਂ ਇੱਥੇ ਪੋਸਟਰ ਲਾੰਦ ਰਹੇ ਹਾਂ ਗੁੰਮਸ਼ੁਦਾ ਦੀ ਤਲਾਸ਼ ਦੇ ਵੀ ਗੁੰਮਸ਼ੁਦਾ ਰਹੇ ਨੇ ਉਹ 5 ਸਾਲ ਚਾਏ ਨਹੀਂ ਇੱਕ ਵਾਰੀ ਆਏ ਸੀ ਜਦੋਂ ਐਮਪੀ ਬਣੇ ਸੀ ਉਹ ਵੀ ਕੱਟ ਤੋ ਕੱਟ ਸਾਲ ਬਾਅ ਉਹ ਵੀ ਬਾਰਿਸ਼ ਹੋ ਗਈ ਬਾਰਿਸ਼ ਦੇ ਵਿੱਚ ਉਹ ਅੱਧ ਦੇ ਵਿੱਚ ਗਾਰੀਓ ਕੈਨਸਲ ਆਪਣਾ ਪ੍ਰੋਗਰਾਮ ਕਰਕੇ ਉਹ ਧੰਨਵਾਦ ਕਰਨ ਤੱਕ ਨਹੀਂ ਆਏ ਬਰੋਇ ਪ੍ਰਵਾਸੀਆਂ ਦਾ ਧੰਨਵਾਦ ਕਰਨ ਲਈ ਐਮਪੀ ਕੋਟੇ ਦੇ ਵਿੱਚ ਫੰਡ ਹੁੰਦੇ ਆ ਫਰੋਸਪਰ ਦੇ ਐਮਪੀ ਨੇ ਸੁਖਵੀਰ ਸਿੰਘ ਬਾਦਲ ਉਹਨਾਂ ਵੱਲੋਂ ਕੋਈ ਫੰਡ ਦਿੱਤਾ ਕਿ ਫਰੋਸਪਰ ਵਾਸੀਆਂ ਨੂੰ ਬਿਲਕੁਲ ਜਿਨੀ ਇੱਕ ਵੀ ਫੰਡ ਨਹੀਂ ਆਇਆ ਬਰੋਇਪਰ ਨੂੰ ਇਹ ਤੋਂ ਤਾਂ ਕਿ ਜਿਹੜਾ ਪੀਜੀਆਈ ਸੈਟੇਲਾਈਟ ਸੈਂਟਰ ਆਣਾ ਸੀ ਉਹ ਇਹਨਾਂ ਦੇ ਐਮਪੀ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੋਲਾ ਪਾ ਸਕਦੇ ਸੀ ਇਹਨਾਂ ਨੇ ਇੱਕ ਵਾਰੀ ਵੀ ਜਾ ਕੇ ਨਹੀਂ ਕਿਹਾ ਕਿ ਜਿਹੜਾ ਸਾਡਾ ਪੀਜੀਆਈ ਉਹ ਨਹੀਂ ਬਣ ਰਿਹਾ ਉਹਨੂੰ ਬਣਾਇਆ ਜਾਵੇ ਕੋਈ ਕੰਮ ਨਹੀਂ ਕੀਤਾ ਨਾ ਨਹੀਂ ਤਾਂ ਇਹਨਾਂ ਨੂੰ ਜਾ ਕੇ ਕਹਿਣਾ ਚਾਹੀਦਾ ਸੀ ਪੀਜੀਆਈ ਬਾਰੇ ਦਾ ਕਮ ਸੇ ਕਮ ਜਾ ਕੇ ਕਹਿ ਸਕਦੇ ਸੀ ਉਹ ਵੀ ਨਹੀਂ ਕਿਹਾ ਨਹੀਂ ਜੀ ਨਹੀਂ ਜਿਹੜੇ ਕੇਂਦਰ ਮੰਤਰੀ ਹਰ ਸਿਮਰਤ ਕੋਰ ਬਾਦਲ ਨਹੀਂ ਉਹ ਤਾਂ ਚਾ ਕੇ ਬਠਿੰਡੇ ਲੈ ਚੱਲੇ ਸੀ ਉਹਨਾਂ ਤੋਂ ਤਾਂ ਮਸਾ ਪਚਾ ਕੇ ਫਰੋਜਪੁਰ ਲਿਆਂਦਾ ਗਿਆ ਸੀ ਉਹ ਤੁਸੀਂ ਲਿਆਂਨ ਦੀ ਗੱਲ ਛੱਡੋ ਉਹ ਤਾਂ ਲੈ ਚੱਲੇ ਸੀ ਇੱਥੋਂ ਜਾਣੋ ਆਪ ਕੋ ਬੰਦਾ ਵਧੀਆ ਉਪਰਾਲਾ ਕਰਦੇ ਪੰਜਾਬ ਵੀ ਜਾਣੇ ਪਿਆ ਸਿਰਫ ਇਤੋ ਹੀ ਸਵਾਲ ਹੈ 5 ਸਾਲ ਆਪਾਂ ਤੁਸੀਂ ਆਪ ਫਰੋਜਪੁਰ ਚ ਆਏ ਸੂਹ ਕੰਗਰ ਫਰੋਜਪੁਰ बहुत बहुत धन्यवाद वागुरु जी का खालसा वाहू जी की फारा बहुत बहुत धन्यवाद बहुत बहुत प्यार बहुत बहुत धन्यवाद बारा का बहुत बहुत धन्यवाद जी बहुत बहुत धन्यवाद सारे खा बहुत बहुत धन्यवाद वागुरु जी का खालसा वाहू जी की फतह सारा का बहुत बहुत धन्यवाद बहुत बहुत जवाब बहुत बहुत धन्यवाद सारा का बहुत बहुत धनवाद जी बहुत बहुत धन्यवाद ਸਾਰੇ ਮੇਰੇ ਪਿਆਰ ਮਾਣ ਬੋਲ ਬੋਲ ਤੁਹਾਡਾ ਪੰਜਾਬੀ ਪੰਜਾਬੋ ਪੰਜਾਬੋ ਪੰਜਾਬ ਜਿਆ ਬੜੇ ਵਧੀਆ ਪ੍ਰਚਾਰ ਕਰਦੇ ਪੰਜਾਬ ਬਚਾਣੇ ਪਿਆ ਸਿਰਫ ਇੱਕੋ ਹੀ ਸਵਾਲ ਹੈ 5 ਸਾਲ ਅੱਪਾ ਤੁਸੀਂ ਆਪਾ ਫਰੋਜ ਕਰ ਚੰਗਾ ਹੈ ਤੁਹਾਨੂੰ ਪਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਦੇ ਵਿੱਚ ਦੇ ਧੰਨਵਾਦ ਬਹੁਤ ਬਹੁਤ ਧੰਨਵਾਦ ਉਹ ਮਾਈਕ ਤਾਂ ਬੰਦ ਕਰੋ ਪਿੱਛੇ ਕਿੰਦ ਨੂੰ ਬੁਜਾਰ ਰਿਹਾ ਆਪਾ ਬਾਲਾ ਸਾਹਿਬ